ਅੱਜ ਆਪਾਂ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਵੱਲੋਂ ਉਹਦੇ ਸੂਬਾਈ ਸੱਦੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਫੌਰੀ ਤੌਰ, ਕਿਉਂਕਿ ਫਲਸਤੀਨ ਦੇ ਮੌਕੇ ਦਖਲ ਦੇ ਕੇ ਜਿਹੜਾ ਉੱਥੇ ਦੇ ਲੋਕਾਂ ਦੇ ਹੱਕ ਦੇ ਵਿੱਚ ਦੇਸ਼ ਦੀ ਸਰਕਾਰ ਨੂੰ ਆਵਾਜ਼ ਉਠਾਉਣੀ ਚਾਹੀਦੀ ਸੀ, ਪਰ ਭਾਰਤ ਦੀ ਸਰਕਾਰ ਜਿਹੜੀ ਆ, ਇਜ਼ਰਾਈਲ ਦਾ ਜਿਹੜਾ ਵਿੱਤ ਮੰਤਰੀ, ਉਹਦੀ ਆਓ ਭਗਤ ਤੇ ਲੱਗੀ ਆ। ਇਸ ਕਰਕੇ ਆਪਾਂ ਜਿਹੜਾ ਅੱਜ ਫਾਸ਼ੀ ਹਮਲੇ ਵਿਰੋਧੀ ਫਰੰਟ ਦੇ ਸੱਦੇ ਤੇ ਇੱਥੇ ਛੋਟੇ ਜਿਹੇ ਸੱਦੇ ਤੇ ਪ੍ਰੋਟੈਸਟ ਕਰ ਰਹੇ ਆ। ਤੇ ਮੈਂ ਫਾਸ਼ੀ ਹਮਲੇ ਵਿਰੋਧੀ ਫਰੰਟ ਦੇ ਪ੍ਰਮੁੱਖ ਆਗੂ ਤੇ ਆਰਐਮਪੀਆਈ ਦੇ ਕੌਮੀ ਜਨਰਲ ਸਕੱਤਰ ਕਾਮਰੇਡ ਮੰਗਤਰਾਮ ਪਾਸਲਾ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਚੰਦ ਸ਼ਬਦ ਜਿਹੜੇ ਤੁਹਾਡੇ ਨਾਲ ਸਾਂਝੇ ਕਰਨ।
ਅੱਜ ਸਾਰੇ ਸੰਸਾਰ ਵਿੱਚ ਜੋ ਫਲਸਤੀਨ ਦੇ ਗਾਜ਼ਾ ਪੱਟੀ 'ਚ ਕੀਤਾ ਜਾ ਰਿਹਾ ਇਜ਼ਰਾਈਲ ਵੱਲੋਂ ਔਰ ਅਮਰੀਕਾ ਉਹਨੂੰ ਪੂਰਾ ਮਦਦ ਕਰ ਰਿਹਾ, ਸਾਰੀ ਦੁਨੀਆ ਤੇ ਬਹੁਤ ਵੱਡਾ ਨਿੰਦਣਯੋਗ ਕਾਰਵਾਈ ਕੀਤੀ ਮੰਨੀ ਜਾ ਰਹੀ ਹੈ। ਇਸ ਵੇਲੇ ਫਲਸਤੀਨ ਲੋਕਾਂ ਦਾ ਨਸਲ ਘਾਤ ਕਰਨ ਦਾ ਮਨ ਬਣਾਇਆ ਹੋਇਆ ਨੇਕ। ਉੱਥੇ ਸੱਤਰ ਹਜ਼ਾਰ ਤੋਂ ਜ਼ਿਆਦਾ ਫਲਸਤੀਨ ਦੇ ਲੋਕ, ਜਿਹਦੇ 'ਚ ਬੱਚੇ ਆ, ਔਰਤਾਂ ਆ, ਉਹ ਮਾਰੇ ਜਾ ਚੁੱਕੇ ਆ। ਇਦੋਂ ਵੱਡੀ ਗਿਣਤੀ ਲੋਕ ਉਹਨਾਂ ਦੀ ਆ ਜਿਹੜੇ ਜ਼ਖਮੀ ਆ ਔਰ ਭੁੱਖਮਰੀ ਨਾਲ ਮਰ ਰਹੇ ਆ। ਦੁਨੀਆ ਦੇ ਲੋਕਾਂ ਦੀ ਜਿਹੜੀ ਹਮਾਇਤ ਹੈ ਉੱਥੇ ਜਾਣੀ ਚਾਹੀਦੀ ਹੈ, ਉਹਨੂੰ ਵੀ ਇਜ਼ਰਾਈਲ ਜਾਣ ਨਹੀਂ ਦਿੰਦਾ। ਇਜ਼ਰਾਈਲ ਦੇ ਖਿਲਾਫ ਦੁਨੀਆ ਦੇ ਵਿੱਚ ਲੱਖਾਂ ਲੋਕਾਂ ਨੇ ਮੁਜ਼ਾਹਰੇ ਕੀਤੇ ਆ, ਯੂਐਨਓ ਨੇ ਮਤੇ ਪਾਸ ਕੀਤੇ ਆ, ਲੇਕਿਨ ਇਜ਼ਰਾਈਲ ਆਪਣੀਆਂ ਜੰਗਬਾਜ਼ ਨੀਤੀਆਂ ਤੋਂ ਬਾਜ਼ ਨਹੀਂ ਆ ਰਿਹਾ, ਕਿਉਂਕਿ ਉਹਦੇ ਪਿੱਛੇ ਅਮਰੀਕਨ ਸਾਮਰਾਜ ਆ। ਅਸੀਂ ਇਹ ਫੈਸਲਾ ਕੀਤਾ ਫਾਸ਼ੀ ਹਮਲਿਆਂ ਵਿਰੋਧੀ ਮੋਰਚੇ ਨੇ ਕਿ ਅਸੀਂ ਪੰਜਾਬ ਦੇ ਲੋਕਾਂ ਵੱਲੋਂ ਫਲਸਤੀਨ ਦੇ ਲੋਕਾਂ ਦੇ ਹੱਕ ਵਿੱਚ ਹਰਾ ਨਾਰਾ ਮਾਰੀਏ। ਅਸੀਂ ਇਹ ਮੰਗ ਕਰੀਏ ਕਿ ਜਿਹੜਾ ਇਜ਼ਰਾਈਲ ਦਾ ਵਿਦੇਸ਼ ਇੱਥੇ ਖਜ਼ਾਨਾ ਮੰਤਰੀ ਆਇਆ ਹੋਇਆ, ਜਿਹਦੇ ਨਾਲ ਦੁਵੱਲੇ ਸਮਝੌਤੇ ਕੀਤੇ ਜਾ ਰਹੇ ਮੋਦੀ ਸਰਕਾਰ ਵੱਲੋਂ, ਉਹ ਸਮਝੌਤੇ ਬੰਦ ਕੀਤੇ ਜਾਣ, ਇਜ਼ਰਾਈਲੀ ਚੀਜ਼ਾਂ ਦਾ ਬਾਈਕਾਟ ਕੀਤਾ ਜਾਵੇ ਔਰ ਮਜਬੂਰ ਕੀਤਾ ਜਾਵੇ ਇਜ਼ਰਾਈਲ ਨੂੰ ਕਿ ਉਹ ਇਜ਼ਰਾਈਲ ਫਲਸਤੀਨ ਦੇ ਵਿੱਚ ਜੰਗਬੰਦੀ ਕਰੇ ਔਰ ਜਿਹੜੇ ਲੋਕਾਂ ਦਾ ਕਤਲ ਕੀਤਾ ਗਿਆ ਉਹਦੇ ਬਾਰੇ ਨੇਤਨਯਾਹੂ ਦੇ ਉੱਤੇ ਮੁਕੱਦਮਾ ਚੱਲਣਾ ਚਾਹੀਦਾ, ਉਹ ਲੱਖਾਂ ਲੋਕਾਂ ਦਾ ਕਾਤਲ ਆ। ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਸੱਦਾ ਦਿੰਨੇ ਆ। ਸਾਡੀਆਂ ਬੜੀਆਂ ਵੱਡੀਆਂ ਰਵਾਇਤਾਂ ਆ ਸਾਮਰਾਜ ਦੇ ਵਿਰੋਧ ਵਿੱਚ ਕਿ ਉਹ ਅੱਜ ਦਾ ਇੱਕ ਸਿੰਬੋਲਿਕ ਸੀ ਸਾਡਾ ਵਿਰੋਧ, ਲੇਕਿਨ ਇਹ ਵਿਰੋਧ ਲਗਾਤਾਰ ਜਾਰੀ ਰਹਿਣਾ ਚਾਹੀਦਾ, ਕਿਉਂਕਿ ਫਲਸਤੀਨ ਦੇ ਲੋਕਾਂ ਦਾ ਨਸਲ ਘਾਤ ਜਿਹੜਾ ਕੀਤਾ ਜਾ ਰਿਹਾ। ਅੱਜ ਦੀ ਖਬਰ ਇਹ ਆ, ਉਹਨੇ ਗਾਜ਼ਾ ਪੱਟੀ ਖਾਲੀ ਕਰਨ ਵਾਸਤੇ ਕਿਹਾ ਇਜ਼ਰਾਈਲ ਨੇ, ਤਾਂ ਕਿ ਪੂਰਾ ਗਾਜ਼ਾ ਤੇ ਉਹ ਕਬਜ਼ਾ ਜਮਾ ਸਕੇ। ਇਸ ਲਈ ਅਸੀਂ ਫਾਸ਼ੀ ਹਮਲੇ ਵਿਰੋਧੀ ਮੋਰਚੇ ਵੱਲੋਂ ਇੱਥੇ ਇਜ਼ਰਾਈਲ ਦੇ ਖਜ਼ਾਨਾ ਮੰਤਰੀ ਆਉਣ ਦੇ ਉੱਤੇ ਜੋ ਸਵਾਗਤ ਕੀਤਾ ਜਾ ਰਿਹਾ, ਮੋਦੀ ਸਰਕਾਰ ਦੀ ਨਿਖੇਧੀ ਕਰਦੇ ਹਾਂ। ਔਰ ਮੋਦੀ ਸਰਕਾਰ ਨੇ ਬੜੀ ਬੇਸ਼ਰਮੀ ਦੇ ਨਾਲ ਜਿਹੜੇ ਸਾਡੀ ਪੁਰਾਣੀ ਰਵਾਇਤੀ ਲਾਈਨ ਹੈ ਭਾਰਤ ਦੀ ਕਿ ਅਸੀਂ ਫਲਸਤੀਨ ਦੇ ਲੋਕਾਂ ਦੇ ਹੱਕ 'ਚ ਖੜੇ ਰਹੇ ਹਾਂ, ਇਜ਼ਰਾਈਲ ਦੀ ਵਿਰੋਧਤਾ ਕਰਦੇ ਰਹੇ ਹਾਂ, ਅੱਜ ਉਹਨੂੰ ਤਿਆਗ ਕੇ ਅਮਰੀਕਾ ਦੇ ਨਾਲ ਦੋਸਤੀਆਂ ਪਾਈਆਂ ਜਾ ਰਹੀਆਂ। ਇਸ ਲਈ ਸਾਨੂੰ ਭਰੋਸਾ ਆ ਕਿ ਪੰਜਾਬ ਤੇ ਦੇਸ਼ ਭਰ ਦੇ ਲੋਕ ਆਪਣੀ ਜ਼ੋਰਦਾਰ ਆਵਾਜ਼ ਉੱਚੀ ਕਰਨਗੇ, ਦੁਨੀਆ ਦੇ ਲੱਖਾਂ ਲੋਕਾਂ ਦੇ ਨਾਲ ਆਪਣੀ ਸਾਂਝ ਪਾਉਣਗੇ, ਜਿਹੜੇ ਲੋਕ ਇਜ਼ਰਾਈਲ ਦੇ ਵਿਰੋਧ ਵਿੱਚ ਔਰ ਫਲਸਤੀਨ ਦੇ ਹੱਕ ਦੇ ਵਿੱਚ ਲਗਾਤਾਰ ਹੀ ਮੈਦਾਨ ਦੇ ਵਿੱਚ ਨਿਤਰੇ ਹੋਏ ਆ।
ਇਜ਼ਰਾਈਲ ਤੇ ਅਮਰੀਕੀ ਸਾਮਰਾਜਵਾਦ ਹਾਕਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਫਾਸ਼ੀਵਾਦੀ ਹਮਲਿਆਂ ਵਿਰੋਧੀ ਫਰੰਟ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ! ਸੰਸਾਰ ਨੂੰ ਜੰਗ ਦਾ ਅਖਾੜਾ ਬਣਾਉਣ ਵਾਲੇ ਸਾਮਰਾਜੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਮਰਾਜਵਾਦ, ਪੂੰਜੀਵਾਦ ਹੋ ਬਰਬਾਦ! ਹੋ ਬਰਬਾਦ! ਸਾਮਰਾਜਵਾਦ, ਪੂੰਜੀਵਾਦ ਹੋ ਬਰਬਾਦ! ਫਲਸਤੀਨੀ
ਤੁਹਾਡੇ ਨਾਲ ਹਾਂ। ਇਜ਼ਰਾਈਲੀ ਹਾਕਮ ਮੁਰਦਾਬਾਦ!